ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਰਾਤੀ ਕੋਈ ਕਰੀਬ ਮੈਨੂੰ ਕੋਈ 10 ਵੱਜ ਕੇ 18 ਕੁ ਮਿੰਟ ਤੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜੇ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਦੇ, ਉਹਦੇ ਛੋਟੇ ਬ੍ਰਦਰ ਦਾ, ਕਜ਼ਨ ਬ੍ਰਦਰ ਦਾ। ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਇਓ ਦਵਾ ਦਵ, ਥੋੜ੍ਹੀ ਜਲਦੀ ਆ ਜਾਓ, ਆਹ ਗੱਲਬਾਤ, ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ। ਜਦੋਂ ਫਿਰ ਅਸੀਂ ਆਏ, ਨਾਲ ਦੀ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ। ਮੌਕੇ ਤੇ ਮਤਲਬ SHO Majitha Harjinder Singh, ASI, deputy ਸਾਹਿਬ ਜਿਹੜੇ ਸਾਡੇ ਸੁਖਮਿੰਦਰ ਜੀ ਨਵੇਂ ਜਿਹਨਾਂ ਚਾਰਜ ਲਿਆ, ਉਹ ਵੀ, ਫੋਰੈਂਸਿਕ ਦੀ ਟੀਮ ਵੀ ਆ ਗਈ ਹੈ ਮੌਕੇ ਤੇ। ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ, ਮਤਲਬ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ। ਤੇ ਅਸੀਂ ਪ੍ਰਸ਼ਾਸਨ ਅਗਾੜੀ ਸਾਡੀ ਅਪੀਲ ਆ ਵੀ ਇਹ ਜਲਦ ਤੋਂ ਜਲਦ ਜਿਹੜੀਆਂ ਇਹ ਮੰਦਭਾਗੀਆਂ ਘਟਨਾ ਹੋਣ ਡੀਆਂ ਵਾ, ਇਹਨਾਂ ਨੂੰ ਰੋਕਿਆ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ, ਕੀ ਮਾਮਲਾ ਕੀ ਹੋਇਆ ਹੈ?
ਇਹ ਤਾਂ ਜੀ ਹੁਣ ਜਿਵੇਂ ਜਿਵੇਂ ਅਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ, ਉਹਦੇ ਵਿੱਚ ਸਾਹਮਣੇ ਆਊਗਾ। ਅਜੇ ਤੱਕ ਤੇ ਕੋਈ ਸ਼ਾਮੀਂ ਕੱਲ੍ਹ ਆਂਦੇ ਵੀ ਥੋੜ੍ਹੀ ਜਿਹੀ ਇਹਨਾਂ ਬੰਦੇ ਦੇ ਹੱਥੋਂ ਪਾਈ ਹੋਈ ਕਿਸੇ ਨਾਲ, ਤੇ ਉਹ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਇਹ ਬੰਦੇ ਡੈਥ ਹੋ ਜਾਂਦੀ ਆ। ਉਹ 'ਚ ਸੱਚਾਈ ਕੀ ਆ, ਇਹ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਵਾ। ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ। ਉਹ ਬੰਦਾ ਪਹਿਲਾਂ ਵੀ ਸ਼ਾਇਦ ਇਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ।
ਕੀ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨੇ ਹੋਏਗਾ ਕਿ ਜਾਂ ਕੋਈ ਬਾਹਰ?
ਇਹਦੇ ਬਾਰੇ ਨਹੀਂ ਜੀ ਕੋਈ ਕਹਿਣਾ, ਜਲਦਬਾਜ਼ੀ ਹੋਊਗੀ। ਇਹ ਤੇ ਜਿਵੇਂ ਜਿਵੇਂ ਸਮੇਂ ਦੇ ਨਾਲ ਪਰਤਾਂ ਖੁੱਲਣਗੀਆਂ, ਫਿਰ ਪਤਾ ਲੱਗੂਗਾ।
ਮੈਂ ਸੰਦੀਪ ਨਾਂ ਦਾ ਵਿਅਕਤੀ ਸੀ, ਨਾਗ ਨਵੇਂ ਦਾ, ਥਾਣੇ ਮਜੀਠੇ 'ਚ ਪੈਂਦਾ। ਉਹਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਪਛਾਤੇ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ, ਜਿਹਦਾ ਪਰਚਾ ਦਰਜ ਰਜਿਸਟਰ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਮੁੱਢਲੀ ਤਫਤੀਸ਼ ਕੀ ਹੈ ਸਾਹਮਣੇ?
ਮੁੱਢਲੀ ਤਫਤੀਸ਼ ਇਹੋ ਹੀ ਹੈ ਕਿ ਗੋਲੀ ਦੇ ਨਾਲ ਇਹਦੀ ਹੱਤਿਆ ਹੋਈ ਹੈ।
ਕੋਈ ਪੁਰਾਣਾ ਕੋਈ ਇਹਦਾ ਕੁਛ?
ਥੋੜਾ ਰੰਜਿਸ਼ ਇਹਦੀ ਕਿਸੇ ਦੇ ਨਾਲ ਦੀ, ਗੈਂਗ ਵਾਰ ਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ। ਇਹ ਕੋਈ ਆਪਸੀ ਇਹਨਾਂ ਦੀ ਬਹਿਸ ਬਸਾਈਆ ਵਾ ਬਸ ਕਿਸੇ ਲੋਕਲ ਬੰਦੇ ਦੇ ਨਾਲ, ਇਹੀ ਹਾਲੇ ਤੱਕ ਹੈ।
ਕੰਮ ਕੀ ਕਰਦਾ ਸੀ ਜੀ?
ਇਹ ਚਿਕਨ ਦਾ ਕੰਮ ਕਰਦਾ ਸੀ।
ਸਰ, ਤੁਸੀਂ ਡੈੱਡ ਬੋਡੀ ਲੈ ਕੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਮੈਨੂੰ ਇੱਕ ਮਿੰਟ ਐਕਸਰੇ ਕਰਾ ਲੈਣ ਦਿਓ।
ਇੱਕ ਮਿੰਟ, ਇੱਕ ਡੈੱਡ ਬੋਡੀ ਲੈ ਕੇ ਆਏ, ਕਿੱਥੋਂ ਲੈ ਕੇ ਆਏ ਜੀ?
ਥਾਣੇ ਮਜੀਠੇ ਤੋਂ।
ਹਾਂਜੀ, ਕੀ ਹੋਇਆ?
ਗਨ ਸ਼ਾਟ ਇੰਜਰੀ ਹੈ।
ਹਾਂਜੀ, ਕੀ ਨਾਂ ਕੀ ਜੇ ਮ੍ਰਿਤਕ ਦਾ?
ਸੰਦੀਪ ਸਿੰਘ ਉਰਫ ਸੋਨੂ।
ਹਾਂਜੀ, ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਸ਼ਾਟ ਹੁੰਦਾ ਹੈ।
ਹਾਂਜੀ, ਕੀ ਵਜ੍ਹਾ ਕੀ ਹੋਈ, ਕੋਈ ਰੰਜਿਸ਼ ਰੁੰਜਿਸ਼ ਸੀ?
ਇਹ ਬਾਅਦ ਤਫਤੀਸ਼ ਪਤਾ ਚੱਲੂਗਾ, ਤਫਤੀਸ਼ ਜਾਰੀ ਆ, ਕੈਮਰੇ ਖੰਗਾਲੇ ਜਾ ਰਹੇ ਆ।
ਹਾਂਜੀ, ਤੇ ਹੁਣ ਇੱਥੇ ਡੈੱਡ ਬੋਡੀ ਲੈ ਕੇ ਪਹੁੰਚੇ, ਪੋਸਟਮਾਰਟਮ ਕਰਾ ਰਹੇ?
ਹਾਂ, ਪੋਸਟਮਾਰਟਮ ਕਰਾ ਰਹੇ।
ਠੀਕ।